ਜੈ ayurved, ਜੈ ਸ੍ਰੀ ਧਨੰਤਰੀ। Gurukul Ayurveda Jagjeevan Prachar Center ਜਨਾਲ, ਮੈਂ ਤੁਹਾਡਾ ਆਪਣਾ ਵੈਦ ਮਨਪ੍ਰੀਤ joshi. ਦੋਸਤੋ, ਅੱਜ ਜੋ ਦਵਾਈ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਉਹ ਇੱਕ ਮੇਰਾ ਵੀ ਨਵਾਂ ਅਨੁਭਵ ਹੈ। ਇੱਕ ਮਾਤਾ ਮੇਰੇ ਕੋਲ ਦਵਾਈ ਲੈਣ ਆਈ, ਜਿਸ ਦੇ ਸਿਰ ਵਿੱਚ ਬਹੁਤ ਜ਼ਿਆਦਾ ਫੁੰਸੀਆਂ ਹੋ ਰਹੀਆਂ ਸੀ। ਤਾਂ ਉਹਨਾਂ ਨੂੰ ਦਵਾਈ ਦੱਸੀ ਗਈ ਕਿ ਜਿਸ ਮਿੱਟੀ ਦੇ ਘੁਮਿਆਰ ਭਾਂਡੇ ਪਾਦੇ ਹਨ, ਉਸ ਨੂੰ ਬਰੀਕ ਕਰ ਲੈਣਾ ਹੈ, ਕੁੱਟ ਕੇ ਬਿਲਕੁਲ ਬਰੀਕ ਕਰਕੇ ਉਸ ਨੂੰ ਕੱਪੜ ਛਾਣ ਕਰਕੇ, ਤਾਂ ਕਿ ਉਸ ਵਿੱਚ ਜੋ ਕੰਕਰ ਹਨ ਜਾਂ ਕੋਈ ਡੱਕਾ ਡੌਲਾ ਹੈ, ਉਹ ਨਿਕਲ ਜਾਵੇ। ਉਸ ਤੋਂ ਬਾਅਦ ਉਸ ਨੂੰ ਪਾਣੀ ਵਿੱਚ ਭਿਉਂ ਕੇ ਹਫ਼ਤੇ ਵਿੱਚ ਦੋ ਦਿਨ ਉਸ ਦਾ ਸਿਰ ਤੇ ਲੇਪ ਕਰਨਾ ਹੈ। ਤਾਂ ਉਹ ਇਸੇ ਤਰ੍ਹਾਂ ਕਰਦੇ ਰਹੇ ਤੇ ਜਦੋਂ ਛੇ ਮਹੀਨਿਆਂ ਬਾਅਦ ਉਹ ਮੇਰੇ ਕੋਲ ਆਏ ਤੇ ਕਹਿਣ ਲੱਗੇ, ਬੇਟਾ ਜੀ, ਬਹੁਤ ਵਧੀਆ ਤੁਹਾਡੀ ਦਵਾਈ ਨੇ ਕੰਮ ਕੀਤਾ ਤੇ ਇੱਕ ਨਵਾਂ ਕੰਮ ਹੋਇਆ ਇਸ ਦਵਾਈ ਨਾਲ। ਤਾਂ ਮੈਂ ਵੀ ਖੁਦ ਹੈਰਾਨ ਰਹਿ ਗਿਆ, ਜਦੋਂ ਦੇਖਿਆ ਤਾਂ ਸਤਾਹਠ ਸਾਲ ਦੀ ਉਮਰ ਵਿੱਚ ਉਹਨਾਂ ਦੇ ਜੋ ਵਾਲ ਸੀ ਉਹ ਕਾਲੇ ਹੋ ਗਏ। ਸੋ ਦੋਸਤੋ, ਦਿਲ ਕੀਤਾ ਕਿ ਤੁਹਾਡੇ ਨਾਲ ਸਾਂਝੀ ਕੀਤੀ ਜਾ ਸਕੇ। ਅੱਜ ਕੱਲ੍ਹ ਕੀ ਹੋ ਰਿਹਾ ਹੈ, ਬਹੁਤ ਛੋਟੀ ਉਮਰ 'ਚ ਬਹੁਤ ਲੋਕਾਂ ਦੇ ਵਾਲ ਨੇ ਜੋ ਸਫੇਦ ਹੋ ਰਹੇ ਹਨ। ਇਸ ਕਰਕੇ ਤੁਹਾਡੇ ਨਾਲ ਇਹ ਦਵਾਈ ਸਾਂਝੀ ਕਰ ਰਿਹਾ ਹਾਂ। ਕਿਸੇ ਨੂੰ ਵੀ ਵਾਲ ਸਫੇਦ ਹੋਣ ਦੀ ਦਿੱਕਤ ਹੋਵੇ ਤਾਂ ਇਹ ਦਵਾਈ ਜ਼ਰੂਰ ਵਰਤੋ। ਜੇਕਰ ਉਹਨਾਂ ਦੇ ਸਤਾਹਠ ਸਾਲ ਦੀ ਉਮਰ ਵਿੱਚ ਵਾਲ ਕਾਲੇ ਹੋ ਸਕਦੇ ਹਨ, ਤਾਂ ਛੋਟੀ ਉਮਰ ਵਿੱਚ ਤਾਂ ਬਿਲਕੁਲ ਹੀ ਹੋਣਗੇ। ਉਸ ਦਾ ਨਤੀਜਾ ਇਹ ਰਿਹਾ ਕਿ ਮਿੱਟੀ, ਜੋ ਮਿੱਟੀ ਹੁੰਦੀ ਹੈ, ਉਸ ਵਿੱਚ ਸਾਰੇ ਤੱਤ ਮੌਜੂਦ ਹੁੰਦੇ ਹਨ। ਹੋ ਸਕਦਾ ਹੈ ਕਿ ਉਹਨਾਂ ਦੇ ਵਾਲਾਂ ਦੀਆਂ ਜੜ੍ਹਾਂ ਨੂੰ ਉਸ ਮਿੱਟੀ ਤੋਂ ਤੱਤ ਮਿਲਣੇ ਸ਼ੁਰੂ ਹੋ ਗਏ ਹੋਣ ਤੇ ਵਾਲ ਕਾਲੇ ਹੋ ਗਏ ਹੋਣ। ਤੇ ਮੈਂ ਖੁਦ ਵੀ ਵਰਤ ਰਿਹਾ ਹਾਂ ਤੇ ਤੁਹਾਡੇ ਨਾਲ ਵੀ ਸਾਂਝਾ ਕਰ ਰਿਹਾ ਹਾਂ ਤੇ ਬਿਨਾਂ ਪੈਸੇ ਤੋਂ ਫ੍ਰੀ ਦੀ ਦਵਾਈ ਹੈ। ਇਸ ਨੂੰ ਜ਼ਰੂਰ ਵਰਤ ਕੇ ਦੇਖੋ ਦੋਸਤੋ। ਧੰਨਵਾਦ।